ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਖੰਨਾ ਸ਼ਹਿਰ ਦੇ ਵਿੱਚ, ਜਿੱਥੇ ਲੁਧਿਆਣਾ ਦੇ ਡੀਸੀ ਵੱਲੋਂ ਸਖਤ ਹੁਕਮ ਜਾਰੀ ਕੀਤੇ ਗਏ ਨੇ ਕਿ ਖੰਨਾ ਸ਼ਹਿਰ ਦੇ ਵਿੱਚ ਭਾਰੀ ਵਾਹਨ ਨੇ ਜਿਹੜੇ ਉਹ ਲੈ ਕੇ ਜਾਣੇ ਸਖਤ ਮਨ੍ਹਾ ਨੇ। ਅਗਰ ਕੋਈ ਹੁਕਮ ਦੀ ਉਲੰਘਣਾ ਕਰਦਾ ਹੈ ਤਾਂ ਉਸ ਦਾ ਖੜ੍ਹੇ ਪੈਰੀਂ 20,000 ਰੁਪਏ ਦਾ ਜਿਹੜਾ ਚਲਾਨ ਆ ਉਹ ਕੱਟਿਆ ਜਾਊ ਖੰਨੇ ਸ਼ਹਿਰ ਦੇ ਵਿੱਚ। ਤੇ ਡੀਸੀ ਨੇ ਹੁਕਮ ਕਰ ਦਿੱਤੇ ਨੇ ਕਿ ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਕੋਈ ਵੀ ਭਾਰੀ ਵਾਹਨ ਜਿਵੇਂ ਟਰੱਕ, ਟਰਾਲੀਆਂ, ਟਰੈਕਟਰ ਵਗੈਰਾ ਤੇ ਵੱਡੇ ਵੱਡੇ ਟੀਪਰ ਤੇ ਵੱਡੇ ਵੱਡੇ ਟਰਾਲੇ ਆਦਿ ਜਿਹੜੇ ਉਹ ਨੇ, ਉਹ ਖੰਨੇ ਵਿੱਚ ਜੇ ਕੋਈ ਲੈ ਕੇ ਆਉਂਦਾ ਹੈ ਜਾਂ ਵੜਦਾ ਹੈ ਤਾਂ ਉਸ 'ਤੇ ਜਿਹੜਾ ਚਲਾਨ ਆ ਉਹ 20,000 ਰੁਪਏ ਦਾ ਕੱਟਿਆ ਜਾਵੇਗਾ। ਤੇ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਤੇ ਖੰਨਿਆਂ ਦੀ ਜਿਹੜੀ ਐਂਟਰੀਆਂ ਨੇ ਉੱਥੇ ਪੁਲਿਸ ਮੁਲਾਜ਼ਮ ਵੀ ਬਿਠਾਏ ਗਏ ਨੇ ਤਾਂ ਕਿ ਜਿਹੜੇ ਹੁਕਮ ਹੋਏ ਨੇ ਡੀਸੀ ਵੱਲੋਂ, ਉਹਨਾਂ ਦੀ ਜਿਹੜੀ ਪਾਲਣਾ ਉਹ ਪੱਕੇ ਤੌਰ ਤੇ ਕੀਤੀ ਜਾਵੇ ਤੇ ਉਹ ਹੁਕਮਾਂ ਦੀ ਜਿਹੜੀ ਪਾਲਣਾ ਬੜੇ ਵਧੀਆ ਤਰੀਕੇ ਦੇ ਨਾਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਤੇ ਤੁਸੀਂ ਵੀ ਦੇਖੋਗੇ ਉਹ ਲਾਈਵ ਤਸਵੀਰਾਂ ਨੇ ਖੰਨੇ ਸ਼ਹਿਰ ਦੀਆਂ। ਅੱਜ ਦਾ ਦਿਨ ਹੈ 21 ਫਰਵਰੀ 2026, ਦੁਪਹਿਰ ਦਾ ਟਾਈਮ ਹੈ 11 ਤੋਂ 12, ਜਿੱਥੇ ਪੂਰੀ ਭੀੜ ਹੋ ਜਾਂਦੀ ਸੀ, ਪੂਰੀ ਟ੍ਰੈਫਿਕ ਹੁੰਦੀ ਸੀ ਸੜਕ ਦੇ ਉੱਪਰ, ਖੰਨੇ ਸ਼ਹਿਰ ਦੀਆਂ ਸੜਕਾਂ ਦੇ ਉੱਪਰ। ਅੱਜ ਉੱਥੇ ਖੰਨੇ ਦੀਆਂ ਜਿਹੜੀਆਂ ਸੜਕਾਂ ਨੇ ਉਹ ਖਾਲੀ ਦੇਖਣ ਨੂੰ ਮਿਲੀਆਂ ਨੇ, ਜੋ ਕਿ ਇਹ ਹੁਕਮ ਡੀਸੀ ਲੁਧਿਆਣਾ ਵੱਲੋਂ ਜਾਰੀ ਕੀਤੇ ਗਏ ਹਨ। ਇਹ ਇੱਕ ਸ਼ਲਾਘਾਯੋਗ ਕਦਮ ਹੈ। ਹਰ ਇੱਕ ਸ਼ਹਿਰ ਦੇ ਵਿੱਚ ਇੱਦਾਂ ਦੇ ਜਿਹੜੇ ਹੁਕਮ ਨੇ ਉਹ ਹੋਣੇ ਚਾਹੀਦੇ ਹਨ। ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ ਵਿਸ਼ੇਸ਼ ਰਿਪੋਰਟ ਖੰਨਾ ਤੋਂ। ਖੰਨੇ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਰਹੇ ਹੋ ਵੀ ਅੱਜ ਜਿਹੜੀ ਟ੍ਰੈਫਿਕ ਹੈ ਬਿਲਕੁਲ ਵੀ ਨਹੀਂ ਹੈਗੀ। ਇਹ ਇੱਕ ਸ਼ਲਾਘਾਯੋਗ ਕਦਮ ਹੈ ਡੀਸੀ ਫਤਿਹਗੜ੍ਹ ਲੁਧਿਆਣਾ ਸਾਹਿਬ ਦਾ, ਜੋ ਕਿ ਉਹਨਾਂ ਵੱਲੋਂ ਜਿਹੜਾ ਹੁਕਮ ਹੈ ਜਾਰੀ ਕੀਤਾ ਗਿਆ ਹੈ। ਤੇ ਹਰ ਸ਼ਹਿਰ ਦੇ ਵਿੱਚ ਜਿੱਥੇ ਭਾਰੀ ਟ੍ਰੈਫਿਕ ਹੈ, ਜਿੱਥੇ ਟਰਾਲੀਆਂ ਘੁੰਮ ਰਹੀਆਂ ਨੇ, ਟਰੱਕ ਘੁੰਮ ਰਹੇ ਨੇ, ਟਰਾਲੇ ਘੁੰਮ ਰਹੇ ਹਨ, ਜਦ ਕਿ ਉਹ ਜਿਹੜੇ ਰੋਡ ਨੇ ਉਹ ਟਰਾਲਿਆਂ ਲਈ ਜਾਂ ਟਰਾਲੀਆਂ ਲਈ ਨਹੀਂ ਹਨ, ਪਰ ਫਿਰ ਵੀ ਉੱਥੇ ਜਿਹੜੇ ਕਾਨੂੰਨ ਦੀ ਜਿਹੜੀ ਉਲੰਘਣਾ ਕੀਤੀ ਜਾ ਰਹੀ ਹੈ। ਤੇ ਇੱਥੇ ਜਿਹੜੀ ਪੁਲਿਸ ਪ੍ਰਸ਼ਾਸਨ ਖੰਨੇ ਵੱਲੋਂ ਜਿਹੜੀ ਇਹ ਸ਼ਲਾਘਾਯੋਗ ਜਿਹੜਾ ਕਦਮ ਹੈ ਉਹ ਚੁੱਕਿਆ ਗਿਆ ਤੇ ਉਹਨਾਂ ਨੇ ਵੀ ਡੀਸੀ ਦੇ ਹੁਕਮਾਂ ਦੀ ਪਾਲਣਾ ਕੀਤੀ ਹੈ। ਤੇ ਅੱਜ 21 ਫਰਵਰੀ 2026 ਨੂੰ ਖੰਨੇ ਸ਼ਹਿਰ ਦੇ ਵਿੱਚ ਬਿਲਕੁਲ ਵੀ ਟ੍ਰੈਫਿਕ ਦੇਖਣ ਨੂੰ ਨਹੀਂ ਮਿਲੀ। ਅੱਜ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਨੇ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਦੇ। ਤੁਸੀਂ ਵੀ ਇਸ ਗੱਲ ਦੀ ਸ਼ਲਾਘਾ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜੋ ਕਾਨੂੰਨ ਨੇ ਉਹ ਆਪਾਂ ਉਹਨਾਂ ਦੇ ਪ੍ਰਤੀ ਅੱਗੇ ਵਧੀਏ।
ਇਹ ਦਿਖਾਉਣਾ ਵੀ ਟ੍ਰੈਫਿਕ ਜਮੇ ਹੀ ਨਹੀਂ ਦੀ ਅੱਜ ਖੰਨੇ ਦੇ ਵਿੱਚ, ਇਹ ਚੀਜ਼।
ਦਿਖਾ ਦੇਣੀ ਹੈ।
ਲਾਓ।
ਹਾਂ, ਵੈਰੀ ਗੁੱਡ। ਸਿੱਖ ਜੋ ਹੁਣ ਆਰਟਿਸਟ ਬਣਾ ਦੇਣਾ ਤੁਹਾਨੂੰ ਨਿਊਜ਼ ਚੈਨਲ ਵਾਲੇ। ਉਹਦੇ ਨਾਲ ਫਰਕ ਪਿਆ ਟਰਾਲੀਆਂ ਨਾਲ, ਨਹੀਂ ਤਾਂ ਬਹੁਤ ਭੀੜ ਹੁੰਦੀ ਸੀ। ਕਰਦੇ ਬੰਦ ਬਹੁਤ ਆ ਬਸ।
ਬਸ।
ਸੜਕ ਦਿਖਾਉਣੀ ਆ ਆਪਾਂ ਨੇ।
ਧੁੱਪ ਬਹੁਤ ਆ ਪਰ।
ਕੋਈ ਨਾ, ਤੂੰ ਵੀਡੀਓ ਬਣੀ ਜਾਂਦੀ ਆ ਤੂੰ ਕਰ।
ਚੱਲ ਫਿਰ ਜਾਣੇ ਦੋ, ਭਜਾ ਦੋ ਫਿਰ ਹੁਣ।
ਨਹੀਂ ਆਉਣਾ ਨਹੀਂ ਹੈਗਾ, ਬਸ ਚੱਲ ਵੀਡੀਓ ਵੀ ਦੇਖ ਐ ਸਿੱਧੀ ਰੱਖ ਬਸ ਤੂੰ ਐ।
ਲਾਓ ਸਰ।
ਆਪਾਂ ਨੇ ਇਹ ਦਿਖਾਉਣਾ ਵੀ ਟ੍ਰੈਫਿਕ ਜਮਾ ਹੀ ਨਹੀਂ ਦੀ ਅੱਜ ਖੰਨੇ ਦੇ ਵਿੱਚ, ਇਹ ਚੀਜ਼ ਦਿਖਾ ਦੇਣੀ ਹੈ।
ਲਾਓ।
ਹਾਂ, ਵੈਰੀ ਗੁੱਡ। ਸਿੱਖ ਜੋ ਹੁਣ ਆਰਟਿਸਟ ਬਣਾ ਦੇਣਾ ਤੁਹਾਨੂੰ ਨਿਊਜ਼ ਚੈਨਲ ਵਾਲੇ। ਉਹਦੇ ਨਾਲ ਫਰਕ ਪਿਆ ਟਰਾਲੀਆਂ ਨਾਲ, ਨਹੀਂ ਤਾਂ ਬਹੁਤ ਭੀੜ ਹੁੰਦੀ ਸੀ। ਕਰਦੇ ਬੰਦ ਬਹੁਤ ਆ ਬਸ।